ਤੇ ਆਪਾਂ ਸਾਰੇ ਜਾਣਦੇ ਹਾਂ ਕਿ ਉੱਥੇ ਮਿਲਣ ਵਾਲਾ ਪੰਜਾਬ ਨੂੰ ਕੁਝ ਨਹੀਂ।
ਹੂੰ
ਉਹ ਮੀਟਿੰਗ ਦਾ ਹੈਗੀ ਆ, ਪੰਜਾਬ ਦਾ ਪਾਣੀ ਕਿਵੇਂ ਖੋਇਆ ਜਾਣਾ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਕਿਵੇਂ ਲਿਆ ਜਾ ਸਕਦਾ ਹੈ, ਉਹਦੇ ਤੇ ਦਲੀਲਾਂ। ਕਿਸੇ ਵੀ ਸਰਕਾਰ ਦੇ ਸਮੇਂ 'ਚ ਪੰਜਾਬ ਦੇ ਹਿੱਤ ਵਿੱਚ ਇਸ ਵੇਲੇ ਦੇ ਮੁੱਦੇ ਤੇ, ਪਾਣੀ ਦੇ ਮੁੱਦੇ ਤੇ ਕੋਈ ਫੈਸਲਾ ਨਹੀਂ ਹੋਇਆ। ਰਾਜਸਥਾਨ ਨੂੰ ਪਾਣੀ ਦਿੱਤਾ ਗਿਆ, ਹਰਿਆਣਾ ਨੂੰ ਦਿੱਤਾ ਗਿਆ, ਦਿੱਲੀ ਨੂੰ ਪਾਣੀ ਦਿੱਤਾ ਗਿਆ, ਤੇ ਅਜੇ ਵੀ ਕਹਿੰਦੇ, ਜਿੱਦਾਂ ਪੰਜਾਬੀ 'ਚ ਕਹਿੰਦੇ ਨਾ, ਅਜੇ ਵੀ ਸਬਰ ਨਹੀਂ ਹੈ।
ਹੁਣ ਪਿਛਲੇ ਕੁਝ ਦੋ ਤਿੰਨ ਦਿਨਾਂ ਤੋਂ ਪੰਜਾਬ ਦਾ ਅਣਸੁਖਾਵਾਂ ਮਾਹੌਲ ਜਿਸ ਤਰ੍ਹਾਂ ਹੋਇਆ ਹੈ, ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਖੂਨ ਖਰਾਬਾ ਹੋ ਰਿਹਾ, ਤਾਂ ਇੱਕ ਹੋਰ ਵਿਰੋਧੀਆਂ ਨੂੰ ਮੌਕਾ ਮਿਲ ਗਿਆ, ਤਾਂ ਉਹ ਇਸ ਚੀਜ਼ ਲਈ ਵੀ ਤਿਆਰ ਨੇ ਕਿ ਅਸੀਂ ਇਸ ਬਾਰੇ ਵੀ ਗੱਲਬਾਤ ਹੈ ਜਿਹੜੀ ਉਹ ਸੈਸ਼ਨ ਦੇ ਵਿੱਚ ਕਰਾਂਗੇ।
ਆਪਾਂ ਇਹ ਵੀ ਅੰਦਾਜ਼ੇ ਨਾਲ ਕਹਿ ਸਕਦੇ ਹਾਂ ਗੱਲ ਕਿ ਮੁਕੰਮਲ ਤੌਰ ਤੇ ਟਕਰਾਅ ਵਾਲਾ ਸੈਸ਼ਨ ਬਣਨ ਜਾ ਰਿਹਾ। ਕਿਉਂ? ਬੇਅਦਬੀ ਦੇ ਮਾਮਲੇ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਕਿੰਨੀਆਂ ਸਰਕਾਰਾਂ ਨਿਕਲ ਗਈਆਂ, ਵਾਅਦੇ ਹੋਏ, ਵਾਅਦੇ ਤੇ ਵਾਅਦੇ ਹੋਏ, ਇਹਦੇ ਬਾਵਜੂਦ ਵੀ ਕੋਈ ਨਿਆਂ ਤੇ ਇਨਸਾਫ ਨਹੀਂ ਮਿਲਿਆ। ਤਾਂ ਦੇਖਿਆ ਜਾਏ ਕਿ ਇਹ ਤਾਂ ਹਾਕਮ ਧਿਰ ਦਾ ਏਜੰਡਾ ਹੈ। ਹਾਕਮ ਧਿਰ ਦੇ ਏਜੰਡੇ ਦੇ ਅੰਦਰ ਹੀ ਬਹੁਤ ਸਾਰੀਆਂ ਚੁਣੌਤੀਆਂ ਆਪਣੇ ਆਪ ਛੁਪੀਆਂ, ਤੇ ਜੇ ਪੋਲਿਟਿਕਸ ਹੀ ਕਰਨੀ ਹੈ, ਉਹ ਤਾਂ ਪਿਛਲੀਆਂ ਤਿੰਨ ਸਰਕਾਰਾਂ ਦੇ ਸਮੇਂ ਤੋਂ ਹੁੰਦੀ ਰਹੀ ਹੈ, ਹੁਣ ਵੀ ਹੁੰਦੀ ਰਹੇਗੀ।
ਪੱਚੀ ਕਰੋੜ ਲੋਕਾਂ ਦਾ ਹੜਤਾਲ ਤੇ ਹੋਣਾ, ਤੇ ਉਹ ਵੀ ਟ੍ਰੇਡ ਯੂਨੀਅਨਾਂ ਨੇ ਜਿਹੜਾ ਸੱਦਾ ਦਿੱਤਾ ਹੈ, ਪ੍ਰਭਾਵ ਕਿਸ ਤਰ੍ਹਾਂ ਦਾ ਰਹੇਗਾ?
ਕਿ ਕਿਸੇ ਮਜ਼ਦੂਰ ਨੂੰ ਕਿਸੇ ਵੇਲੇ ਵੀ ਕੱਢਿਆ ਜਾ ਸਕਦਾ, ਔਰ ਕਾਨੂੰਨ ਇਸ ਕਦਰ ਸਖਤ ਬਣਾਏ ਜਾ ਰਹੇ ਆ ਕਿ ਉਹਨਾਂ ਦੀ ਸੁਣਵਾਈ ਕੋਈ ਨਾ ਹੋਏ।
ਜੀ। ਕਿਵੇਂ ਦੇਖਦੇ ਹੋ ਇਸ ਨੂੰ ਕਿ ਭੂਪੇਸ਼ ਬਘੇਲ ਇਹ ਜ਼ਿੰਮੇਵਾਰੀ ਨਿਭਾ ਸਕਣਗੇ, ਕਿਉਂਕਿ ਜ਼ੋਰ ਤਾਂ ਉਹ ਲਗਾ ਰਹੇ ਨੇ ਪਿਛਲੇ ਸਮੇਂ ਤੋਂ?
ਕਹਿੰਦੇ ਇਹ ਕਲੇਸ਼ ਐਸਾ, ਪਿਛਲੀ ਵਿਧਾਨ ਸਭਾ ਵੇਲੇ ਐਸਾ ਕਲੇਸ਼ ਪਿਆ, ਐਸਾ ਕਲੇਸ਼ ਪਿਆ ਕਿ congress ਸੱਤਾ ਚ ਆਉਂਦੀ ਹੁੰਦੀ ਪਾਸੇ ਹੋ ਗਈ। ਪਰ rajawarring ਦੇ ਖਿਲਾਫ ਵੀ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਪਾਰਟੀ ਹਾਈ ਕਮਾਂਡ ਕੋਲੇ ਗਈਆਂ ਵੀਆਂ। ਜਿਸ ਤਰ੍ਹਾਂ ਦੀ ਭੂਮਿਕਾ ਉਹਨਾਂ ਵੱਲੋਂ ਨਿਭਾਈ ਜਾਣੀ ਚਾਹੀਦੀ ਸੀ, ਉਹ ਭੂਮਿਕਾ ਨਿਭਾਈ ਨਹੀਂ ਗਈ ਲੁਧਿਆਣੇ 'ਚ, ਔਰ ਉਹਦੇ ਨਤੀਜੇ ਵੀ ਸਾਹਮਣੇ ਆ ਗਏ ਆ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਐਸ ਵਾਈ ਐਲ ਮੁੱਦੇ ਦੇ ਬਾਰੇ। ਐਸ ਵਾਈ ਐਲ ਦਾ ਮੁੱਦਾ ਕੋਈ ਨਵਾਂ ਨਹੀਂ ਹੈ, ਪਰ ਹਰ ਦਿਨ ਨਵੇਂ ਤਰੀਕੇ ਦੀਆਂ ਕਹਾਣੀਆਂ ਜਿਹੜਾ ਇਹ ਮੁੱਦਾ ਲੈ ਕੇ ਆਉਂਦਾ ਹੈ। ਪੰਜਾਬ ਤੇ ਹਰਿਆਣਾ ਦੇ ਦਰਮਿਆਨ ਜਿਸ ਤਰ੍ਹਾਂ ਦਾ ਪੇਚ ਹੈ ਜਿਹੜਾ ਉਹ ਫਸਿਆ ਹੋਇਆ ਹੈ, ਇਸ ਦੇ ਵਿੱਚ ਹੁਣ ਕੇਂਦਰ ਸਰਕਾਰ ਵੀ ਇਨਵੋਲਵ ਹੈ ਤੇ ਅੱਜ ਨਵੇਂ ਜਲ ਸ਼ਕਤੀ ਮੰਤਰੀ ਨੇ ਜਿਹੜੇ ਉਹ ਪਹਿਲੀ ਵਾਰ ਇਸ ਮੀਟਿੰਗ ਦੀ ਵਿਚੋਲਗੀ ਹੈ ਜਿਹੜੀ ਉਹ ਕਰ ਰਹੇ ਨੇ। ਸੋ ਮੀਟਿੰਗ ਦਿੱਲੀ ਦੇ ਵਿੱਚ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਅ, ਬਿਲਕੁਲ ਤੁਸੀਂ ਕਿਹਾ ਕਿ ਐਸ ਵਾਈ ਐਲ ਤੋਂ ਵੱਡਾ ਮੁੱਦਾ ਪੰਜਾਬ ਲਈ ਕੋਈ ਹੋ ਨਹੀਂ ਸਕਦਾ। ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਅੱਜ ਐਸ ਵਾਈ ਐਲ ਲਈ ਇੱਕ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ। ਹਰਿਆਣਾ ਤੇ ਪੰਜਾਬ ਦੇ ਵਿੱਚ ਟਕਰਾਅ ਦੀ ਸੰਭਾਵਨਾ ਬਿਨਾਂ ਸ਼ੱਕ ਹੈ, ਕਿਉਂਕਿ ਉੱਥੇ ਆਪਸ਼ਨ ਨੇ ਜਿਹੜੇ ਉਹ ਬਹੁਤ ਘੱਟ ਨੇ ਤੇ ਟਕਰਾਅ ਦੀਆਂ ਸੰਭਾਵਨਾਵਾਂ ਜ਼ਿਆਦਾ ਨੇ। ਪਰ ਅਜਿਹੇ ਦੇ ਵਿੱਚ ਹੁਣ ਜਿਹੜੇ ਨਵੇਂ ਜਲ ਸ਼ਕਤੀ ਮੰਤਰੀ ਨੇ, ਉਹ ਪਹਿਲੀ ਵਾਰੀ ਇਸ ਮੀਟਿੰਗ ਦੇ ਵਿੱਚ ਵਿਚੋਲਗੀ ਕਰ ਰਹੇ ਨੇ। ਕਿਵੇਂ ਦੇਖਦੇ ਹੋ, ਨੇਪਰੇ ਚੜੇਗੀ ਕਿਸੇ ਪਾਸੇ ਗੱਲ ਇੱਕ, ਦੋ ਜਾਂ ਚਾਰ ਮੀਟਿੰਗਾਂ ਦੇ ਵਿੱਚ, ਜਾਂ ਫਿਰ ਇਹ ਲੰਬਾ ਜਾ ਸਕਦਾ ਹੈ?
ਦੇਖੋ, ਜਿੱਥੋਂ ਤੱਕ ਮੀਟਿੰਗਾਂ ਨੇਪਰੇ ਚਾੜ੍ਹਨ ਦੀ ਗੱਲ ਹੈਗੀ ਹੈ, ਮੁੱਖ ਮੰਤਰੀ ਭਗਵੰਤ ਮਾਨ ਅਕਸਰ ਆਪਣੇ ਇਲਾਕੇ ਦੇ ਇੱਕ ਪੁਲ ਦੀ ਕਹਾਣੀ ਦਰਸ਼ਕਾਂ ਨੂੰ, ਆਪਣੇ ਜਿਹੜੇ ਹਮਾਇਤੀਆਂ ਨੂੰ, ਪ੍ਰਸ਼ੰਸਕਾਂ ਨੂੰ ਸੁਣਾਉਂਦੇ ਹੁੰਦੇ ਆ।
ਹੂੰ
ਉਹਨਾਂ ਦੇ ਹਲਕੇ 'ਚ ਇੱਕ ਪੁਲ ਪੈਂਦਾ ਸੀਗਾ ਸੂਏ ਦੇ ਉੱਪਰ ਦੀ, ਤੇ ਪੁਲ ਬਹੁਤ ਤੰਗ ਸੀਗਾ, ਕਦੇ ਟੁੱਟਦਾ ਸੀ, ਐਕਸੀਡੈਂਟ ਹੁੰਦੇ ਸੀ। ਕਹਿੰਦੇ ਉਹਨਾਂ ਦਿਨਾਂ 'ਚ ਜਿਹੜਾ ਹੈਗਾ ਸੈਂਟਰ 'ਚ ਜਿਹੜਾ ਹੈਗਾ ਪਾਰਲੀਮੈਂਟ ਮੈਂਬਰ ਹੁੰਦੇ ਸੀ ਸੁਖਦੇਵ ਸਿੰਘ ਢੀਂਡਸਾ। ਭਗਵੰਤ ਮਾਨ ਕਹਿੰਦੇ ਮੈਂ ਸੱਤਵੀਂ ਜਮਾਤ 'ਚ ਪੜ੍ਹਦਾ ਸੀ ਤੇ ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਸਪੋਰਟਸ ਦੇ ਫੰਕਸ਼ਨ ਦੇ ਉੱਤੇ ਆਉਣਾ ਤੇ ਪੰਚਾਇਤ ਵਾਲਾ ਜਿਹੜਾ ਕਹਿੰਦੇ ਧੰਨਾ ਸਿੰਘ ਮੈਂਬਰ ਸੀ, ਉਹਨੇ ਮੇਰੇ ਕੋਲੇ ਆ ਜਾਣਾ, ਕਹਿੰਦੇ ਮਾਸਟਰ ਦੇ ਮੁੰਡੇ ਦੀ ਲਿਖਾਈ ਚੰਗੀ ਹੈ, ਇਹਦੇ ਕੋਲੋਂ ਡਰਾਫਟ ਕਰਵਾਓ।
ਜੀ ਹੂੰ
ਮੈਨੂੰ ਪਹਿਲਾਂ ਤਾਂ ਸਵਾਗਤ ਕਰੇ, ਕਹਿਣਾ ਮੈਂ ਸਵਾਗਤ ਦੇ ਸ਼ਬਦ ਲਿਖਣੇ, ਫਿਰ ਕਹਿੰਦੇ ਏਜੰਡਾ ਲਿਖਣਾ, ਏਜੰਡਾ ਕੀ ਲਿਖਣਾ ਕਿ ਜਿਹੜਾ ਸੂਏ ਦਾ ਪੁਲ ਆ ਉਹ ਬਣਾਇਆ ਜਾਵੇ।
ਜੀ।
ਕਹਿੰਦੇ ਜਦੋਂ ਮੈਂ ਸੱਤਵੀਂ ਸੀ ਉਦੋਂ ਵੀ ਇਹੀ ਏਜੰਡਾ, ਜਦੋਂ ਅੱਠਵੀਂ ਸੀ ਉਦੋਂ ਵੀ ਇਹ ਏਜੰਡਾ, ਕਹਿੰਦਾ ਮੈਂ ਦਸਵੀਂ ਕਰ ਗਿਆ, ਨਾ ਤਾਂ ਸੁਖਦੇਵ ਸਿੰਘ ਢੀਂਡਸਾ ਨੇ ਪੁਲ ਬਣਾਇਆ ਤੇ ਨਾ ਹੀ ਏਜੰਡਾ ਬਦਲਿਆ। ਕਹਿੰਦੇ ਜਦੋਂ ਮੈਂ ਪਾਰਲੀਮੈਂਟ ਮੈਂਬਰ ਬਣਿਆ ਫਿਰ ਪੰਚਾਇਤ ਮੇਰੇ ਕੋਲੇ ਆਈ, ਕਹਿੰਦੇ ਪੁਲ ਬਣਾਉਣਾ ਹੈ।
ਹੂੰ ਜੀ
ਮੈਂ ਕਿਹਾ ਪੁਲ ਅਜੇ ਤੱਕ ਬਣਿਆ ਨਹੀਂ।
ਹੂੰ
ਕਹਿੰਦੇ ਉਹੀ ਹੈ ਜਿਹਦਾ ਤੁਸੀਂ ਏਜੰਡਾ ਤਿਆਰ ਕਰਦੇ ਰਹੇ ਹੋ। ਸੋ ਇੰਨੇ ਸਾਲਾਂ ਬਾਅਦ ਕਹਿੰਦੇ ਜਾ ਕੇ ਉਹ ਪੁਲ ਜਿਹੜਾ ਹੈਗਾ ਬਣਿਆ। ਇਸੇ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਅੱਜ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਸਤਲੁਜ ਜਮਨਾ ਲਿੰਕ ਲਹਿਰ, ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ, ਕੇਂਦਰ ਦੇ ਜਲ ਸ਼ਕਤੀ ਮੰਤਰੀ ਜਿਹਨਾਂ ਤੁਸੀਂ ਜ਼ਿਕਰ ਕੀਤਾ, ਨਵੇਂ ਮੰਤਰੀ ਨੇ ਮਿਸਟਰ ਪਾਟਿਲ, ਉਹਨਾਂ ਦੀ ਅਗਵਾਈ ਹੇਠ ਮੀਟਿੰਗ ਹੋ ਰਹੀ ਹੈ ਪੰਜਾਬ ਤੇ ਹਰਿਆਣਾ ਦੀ।
ਜੀ ਜੀ
ਭਗਵੰਤ ਮਾਨ ਇਸ ਵੇਲੇ ਦੀ ਮੀਟਿੰਗ 'ਚ ਖਾਲੀ ਹੱਥ ਗਏ ਆ, ਕਿਉਂਕਿ ਦੇਣ ਨੂੰ ਕੁਝ ਨਹੀਂ ਤੇ ਪੰਜਾਬ ਨੂੰ ਮਿਲਣਾ ਕੁਝ ਨਹੀਂ, ਖਾਲੀ ਹੱਥ ਹੀ ਵਾਪਸ ਆ ਜਾਣਾ। ਸੋ ਇਹੋ ਜਿਹੀ ਮੀਟਿੰਗ ਹਰਿਆਣਾ ਜਿੰਨਾ ਮਰਜ਼ੀ ਇਹਦੇ ਤੇ ਜ਼ੋਰ ਅਜ਼ਮਾਈ ਕਰੀ ਜਾਵੇ, ਕੇਂਦਰ ਵਾਲੇ ਜੋ ਮਰਜ਼ੀ ਦਲੀਲਾਂ ਦੇਈ ਜਾਣ, ਮੁੱਖ ਮੰਤਰੀ ਭਗਵੰਤ ਮਾਨ ਆਪਣੇ ਬੋਝੇ 'ਚ ਲੈ ਕੇ ਹੀ ਕੁਝ ਨਹੀਂ ਗਏ ਜਿਹੜਾ ਉੱਥੇ ਜਾ ਕੇ ਮੀਟਿੰਗ ਦੇ ਸਕਦੇ ਆ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਉੱਥੇ ਮਿਲਣ ਵਾਲਾ ਪੰਜਾਬ ਨੂੰ ਕੁਝ ਨਹੀਂ।
ਹੂੰ
ਉਹ ਮੀਟਿੰਗ ਤਾਂ ਹੈਗੀ ਆ ਪੰਜਾਬ ਦਾ ਪਾਣੀ ਕਿਵੇਂ ਖੋਇਆ ਜਾਣਾ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਕਿਵੇਂ ਲਿਆ ਜਾ ਸਕਦਾ ਹੈ, ਉਹਦੇ ਤੇ ਦਲੀਲਾਂ। ਯਾਨੀ ਕਮਾਲ ਇਸ ਗੱਲ ਦੀ ਹੈ ਕਿ ਕੇਂਦਰ 'ਚ ਸਰਕਾਰਾਂ ਬਦਲਦੀਆਂ ਗਈਆਂ। ਗੱਲ ਆਪਾਂ ਜੇ ਮੌਜੂਦਾ ਸਰਕਾਰ ਦੀ ਨਾ ਕਰੀਏ, ਪਿਛਲੀਆਂ ਸਰਕਾਰਾਂ ਦੀ ਵੀ ਗੱਲ ਕਰ ਲਈਏ, congress ਦੀ ਸਰਕਾਰ ਰਹੀ, ਕਈ ਸਾਂਝੀਆਂ ਸਰਕਾਰਾਂ ਵੀ ਰਹੀਆਂ ਜਿਹੜੀਆਂ ਨਾ congress ਦੀਆਂ ਸੀ ਨਾ ਇਕੱਲੀਆਂ ਭਾਜਪਾ ਦੀਆਂ ਸੀ।
ਕਿਸੇ ਵੀ ਸਰਕਾਰ ਦੇ ਸਮੇਂ 'ਚ ਪੰਜਾਬ ਦੇ ਹਿੱਤ ਵਿੱਚ ਇਸ ਵੇਲੇ ਦੇ ਮੁੱਦੇ ਤੇ, ਪਾਣੀ ਦੇ ਮੁੱਦੇ ਤੇ ਕੋਈ ਫੈਸਲਾ ਨਹੀਂ ਹੋਇਆ। ਅਕਸਰ ਆਪਾਂ ਆਪਣੇ ਦਰਸ਼ਕਾਂ ਨਾਲ ਇਹ ਗੱਲਾਂ ਸਾਂਝੀਆਂ ਕਰਦੇ ਰਹਿੰਦੇ ਹਾਂ ਕਿ ਕਿਸ ਕਦਰ ਪੰਜਾਬ ਦਾ ਪਾਣੀ, ਦਰਿਆਵਾਂ ਦਾ ਪਾਣੀ ਲੁੱਟਿਆ ਗਿਆ। ਰਾਜਸਥਾਨ, ਜਿਹਦੇ ਦਰਿਆ ਸਾਡੇ ਨੇੜੇ ਤੇੜੇ ਵੀ ਨਹੀਂ ਲੰਘਦੇ, ਰਾਜਸਥਾਨ ਨੂੰ ਪਾਣੀ ਦਿੱਤਾ ਗਿਆ, ਹਰਿਆਣਾ ਨੂੰ ਦਿੱਤਾ ਗਿਆ, ਦਿੱਲੀ ਨੂੰ ਪਾਣੀ ਦਿੱਤਾ ਗਿਆ।
ਹੂੰ
ਤੇ ਅਜੇ ਵੀ ਕਹਿੰਦੇ, ਜਿੱਦਾਂ ਪੰਜਾਬੀ 'ਚ ਕਹਿੰਦੇ ਨਾ, ਅਜੇ ਵੀ ਸਬਰ ਨਹੀਂ ਹੈ, ਅਜੇ ਵੀ ਹੋਰ ਪਾਣੀ ਭਾਲਦੇ ਆ।
ਜੀ ਜੀ ਬਿਲਕੁਲ।
ਮੀਟਿੰਗ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ, ਮੈਂ ਆਪਣੇ ਕੋਲੋਂ ਨਹੀਂ, ਮੀਡੀਆ ਜਿਹੜੇ ਕਮੈਂਟਸ ਆਏ ਆ ਉਹ ਹੀ ਕੋਟ ਕਰਾਂਗਾ, ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕਿਹਾ ਗਿਆ ਕਿ ਮੀਟਿੰਗ ਜ਼ਰਾ ਜ਼ਰੂਰ ਜਾ ਰਹੇ ਹੈ, ਜਾ ਜ਼ਰੂਰ ਰਹੇ ਹੈ, ਪਰ ਮੀਟਿੰਗ ਜਾ ਕੇ ਜਿਹੜਾ ਹੈਗਾ ਉਹੀ ਗੱਲ ਕਹਿਣਗੇ ਜਿਹੜੀ ਪਿਛਲੀ ਵਾਰ ਕਹੀ ਗਈ ਹੈ ਕੀ ਕਿ ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ, ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਹੈ।
ਹੂੰ
ਸੋ ਜਾਣ ਦੀ ਗੱਲ ਨਹੀਂ, ਜਾ ਤਾਂ ਰਹੇ ਹੈ, ਪਰ ਜਾਣ ਦਾ ਅਰਥ ਇਹ ਨਹੀਂ ਹੈ ਕਿ ਮੀਟਿੰਗ ਬਾਰੇ ਕੋਈ ਸਮਝੌਤਾ ਹੋ ਜਾਏਗਾ। ਵੱਡਾ ਮੁੱਦਾ ਦੇਖੋ ਪੰਜਾਬ ਨਾਲ, ਇਸ ਮਾਮਲੇ ਥੋੜਾ ਹੋਰ ਜ਼ਿਕਰ ਕਰੀਏ।
ਜੀ ਜੀ
ਐਸ ਵਾਈ ਐਲ ਕਿੱਥੋਂ ਪੈਦਾ ਹੋਈ, ਕਿੱਥੋਂ ਬਣੀ? ਰਜੀਵ ਲੌਂਗੋਵਾਲ ਸਮਝੌਤਾ। ਉਸ ਸਮਝੌਤੇ ਦੇ ਅਧੀਨ ਇਹ ਵੀ ਤੈਅ ਸੀ ਕਿ ਪੰਜਾਬ ਨੂੰ ਰਾਜਧਾਨੀ ਚੰਡੀਗੜ੍ਹ ਮਿਲੇਗਾ।
ਜੀ ਜੀ
ਆਪਾਂ ਜਦੋਂ ਹੁਣ ਗੱਲਬਾਤ ਕਰ ਰਹੇ ਹਾਂ ਤਾਂ ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ ਚੰਡੀਗੜ੍ਹ, ਨਾ ਪੰਜਾਬ ਦੀ ਰਾਜਧਾਨੀ ਬਣਿਆ ਤੇ ਨਾ ਹੀ ਹਰਿਆਣਾ ਦੀ ਰਾਜਧਾਨੀ ਬਣਿਆ।
ਹੂੰ
ਹਰਿਆਣਾ ਦੀ ਤਾਂ ਚਲੋ ਬਣਨਾ ਹੀ ਨਹੀਂ ਸੀ, ਪੰਜਾਬ ਦੀ ਰਾਜਧਾਨੀ ਪੰਜਾਬ ਦਾ ਅਧਿਕਾਰ ਸੀ। ਜਾਣੀ ਇਸ ਮੁਲਕ ਦੇ ਅੰਦਰ ਸ਼ਾਇਦ ਵਾਹਿਦ ਪੰਜਾਬ ਇੱਕ ਇੱਕ ਸੂਬਾ ਹੋਏਗਾ ਇੰਨਾ ਪੁਰਾਣਾ ਜਿਹਦੀ ਆਪਣੀ ਰਾਜਧਾਨੀ ਕੋਈ ਨਹੀਂ।
ਜੀ
ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ, ਕੋਈ ਜ਼ਿਕਰ ਨਹੀਂ ਕਰਦਾ, ਨਾ ਕੇਂਦਰ ਕਰੇ ਨਾ ਅਦਾਲਤਾਂ ਕਰਨਾ। ਜੇ ਗੱਲ ਹੁੰਦੀ ਹੈ ਤਾਂ ਪੰਜਾਬ ਤੋਂ ਪਾਣੀ ਕਿਵੇਂ ਲਿਆ ਜਾਣਾ ਹੈ? ਹਾਲਾਂਕਿ ਅੱਜ ਇਸ ਗੱਲ ਦੀ ਸੰਭਾਵਨਾ ਹੋ ਸਕਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿਣ ਕਿ ਜਿਹੜੀ ਜਮਨਾ ਜਿਹੜੀ ਹੈਗੀ ਹੈ ਹਰਿਆਣਾ ਦੇ ਨਾਲ ਲੰਘਦੀ ਹੈ, ਉਹ ਜਮਨਾ ਦਾ ਪਾਣੀ ਪੰਜਾਬ ਨੂੰ ਦਿੱਤਾ ਜਾਏ।
ਹੂੰ
ਜਮਨਾ ਦਾ ਇੰਨਾ ਫਾਲਤੂ ਪਾਣੀ ਹੈ, ਸਿੱਧਾ ਅੱਗੇ ਸਮੁੰਦਰ ਜਾਂਦਾ ਹੈ, ਪੰਜਾਬ ਨੂੰ ਕਿਉਂ ਨਹੀਂ ਦਿੱਤਾ ਜਾ ਸਕਦਾ? ਇਸ ਕਦਰ ਦਾ ਲਿੰਕ ਜੋੜਿਆ ਜਾਏ ਕਿ ਜਮਨਾ ਦਾ ਪਾਣੀ ਪੰਜਾਬ ਨੂੰ ਆਉਣਾ ਚਾਹੀਦਾ ਹੈ, ਨਾ ਕਿ ਪੰਜਾਬ ਦਾ ਪਾਣੀ ਹਰਿਆਣਾ ਨੂੰ ਜਾਵੇ।
ਜੀ ਜੀ ਹੂੰ
ਸੋ ਇਹ ਅੱਜ ਦੀ ਮੀਟਿੰਗ ਤੇ ਨਜ਼ਰਾਂ ਜ਼ਰੂਰ ਸੁਭਾਵਿਕ ਹੈ, ਪੰਜਾਬ, ਹਰਿਆਣਾ, ਕੇਂਦਰ, ਰਾਜਸੀ ਧਿਰਾਂ ਦੀਆਂ ਬਣੀਆਂ ਵੀ ਹੈ। ਪਰ ਜਿੱਦਾਂ ਮੈਂ ਅਕਸਰ ਕਹਿਣਾ ਹੁੰਦਾ, ਮੁੱਖ ਮੰਤਰੀ ਭਗਵੰਤ ਮਾਨ ਨੇ, ਚਾਹੇ ਹੋਰ ਵੀ ਕੋਈ ਮੁੱਖ ਮੰਤਰੀ ਹੋਵੇ, ਇਹ ਹੋ ਨਹੀਂ ਸਕਦਾ ਕਿ ਐਸ ਵਾਈ ਐਲ ਦੇ ਮੁੱਦੇ ਤੇ ਹਰਿਆਣਾ ਨਾਲ ਮੀਟਿੰਗ ਹੋਵੇ, ਕੇਂਦਰ ਕਰ ਰਿਹਾ ਹੋਵੇ ਅਗਵਾਈ, ਤੇ ਉੱਥੇ ਪੰਜਾਬ ਦੇ ਪਾਣੀ ਦੇ ਕੇ ਕੋਈ ਮੁੱਖ ਮੰਤਰੀ ਵਾਪਸ ਆ ਜੇ, ਇਹ ਪੋਸੀਬਲ ਹੀ ਨਹੀਂ ਹੈ।
ਜੀ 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 ਜੀ
ਸੋ ਇਸ ਕਰਕੇ ਮੀਟਿੰਗ 'ਚ ਬਹਿਸਾਂ ਜੋ ਮਰਜ਼ੀ ਹੋਣ, ਮੈਨੂੰ ਇਹ ਵੀ ਜਾਣਕਾਰੀ ਹੈ ਕਿ ਹਰਿਆਣਾ ਵਾਲਿਆਂ ਨੇ ਬੜੀ ਤਿਆਰੀ ਕਰੀ ਹੈ, ਬੜੇ ਅੰਕੜੇ ਇਕੱਠੇ ਕਰੇ ਹੈ। ਅੰਕੜੇ ਕਿਤਾਬਾਂ 'ਚ ਜਾਂ ਮਾਹਰਾਂ ਦੀ ਦੇਣ ਦਾ ਹੋ ਸਕਦੇ ਹੈ, ਪਰ ਪੰਜਾਬ ਦੀਆਂ ਜ਼ਮੀਨੀ ਹਕੀਕਤਾਂ ਇਹ ਦੱਸਦੀਆਂ ਕਿ ਸਾਡੇ ਕੋਲ ਤਾਂ ਪਾਣੀ ਨਹੀਂ ਹੈ ਦੇਣ ਨੂੰ, ਪੰਜਾਬ ਤਾਂ ਪਹਿਲਾਂ ਹੀ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ।
ਜੀ ਜੀ ਸਿੱਧੂ ਸਾਹਿਬ।
ਸੋ ਮੀਟਿੰਗ ਆਪਾਂ ਉਸ ਤੋਂ ਪਹਿਲਾਂ ਇਹ ਤਾਂ ਨਹੀਂ ਕਹਿ ਸਕਦੇ, ਪਰ ਬੀਇੰਗ ਏ ਜਰਨਲਿਸਟ ਇਹਦੇ ਅੰਦਾਜ਼ਾ ਜ਼ਰੂਰ ਲਾ ਸਕਦੇ ਹਾਂ ਕਿ ਮੀਟਿੰਗ ਮੁਕੰਮਲ ਤੌਰ ਤੇ ਬੇਸਿੱਟਾ ਰਹਿਣ ਦੀ ਪੂਰੀ ਪੂਰੀ ਸੰਭਾਵਨਾ ਹੈ।
ਜੀ
ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕੱਲ ਸ਼ੁਰੂ ਹੋਣ ਵਾਲੇ ਵਿਧਾਨ ਸਭਾ ਸੈਸ਼ਨ ਦੀ ਕਰਦੇ ਹਾਂ। ਇਸ ਤੋਂ ਪਹਿਲਾਂ ਜਦੋਂ ਇਸ ਗੱਲ ਦਾ ਐਲਾਨ ਹੋਇਆ ਕਿ ਵਿਧਾਨ ਸਭਾ ਸੈਸ਼ਨ ਹੋ ਰਿਹਾ, ਤਾਂ ਕਹਿੰਦੇ ਕਿ ਇੱਕ ਤਾਂ ਬੇਅਦਬੀ ਦੇ ਮੁੱਦੇ ਦੇ ਉੱਪਰ ਸਖਤ ਕਾਨੂੰਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਏਗੀ, ਸੰਭਾਵਨਾ ਪੂਰੀ ਹੈ, ਤੇ ਦੂਜੇ ਪਾਸੇ ਵਿਰੋਧੀਆਂ ਕੋਲ ਇੱਕੋ ਇੱਕ ਮੁੱਦਾ ਜਿਹੜਾ ਪਿਛਲੇ ਦਿਨੀ ਨਸ਼ਾ ਜਿਹੜਾ ਉਸ ਨੂੰ ਲੈ ਕੇ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਗਈ, ਉਸ ਜੰਗ ਦੇ ਵਿੱਚ ਕਈ ਚੀਜ਼ਾਂ ਹੋਈਆਂ ਜਿਸ ਤੇ ਸਵਾਲ ਕੱਸ ਰਹੇ ਸੀ। ਪਰ ਹੁਣ ਪਿਛਲੇ ਕੁਝ ਦੋ ਤਿੰਨ ਦਿਨਾਂ ਤੋਂ ਪੰਜਾਬ ਦਾ ਅਣਸੁਖਾਵਾਂ ਮਾਹੌਲ ਜਿਸ ਤਰ੍ਹਾਂ ਹੋਇਆ ਹੈ, ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਖੂਨ ਖਰਾਬਾ ਹੋ ਰਿਹਾ, ਤਾਂ ਇੱਕ ਹੋਰ ਵਿਰੋਧੀਆਂ ਨੂੰ ਮੌਕਾ ਮਿਲ ਗਿਆ, ਤਾਂ ਉਹ ਇਸ ਚੀਜ਼ ਲਈ ਵੀ ਤਿਆਰ ਨੇ ਕਿ ਅਸੀਂ ਇਸ ਬਾਰੇ ਵੀ ਗੱਲਬਾਤ ਹੈ ਜਿਹੜੀ ਉਹ ਸੈਸ਼ਨ ਦੇ ਵਿੱਚ ਕਰਾਂਗੇ। ਕਿਵੇਂ ਦੇਖਦੇ ਹੋ ਕੱਲ ਨੂੰ ਜਿਹੜਾ ਸੈਸ਼ਨ ਹੋਣਾ ਹੈ, ਸੈਸ਼ਨ ਜ਼ਰੂਰੀ ਕਿੰਨਾ ਹੈ ਤੇ ਕਿਸ ਤਰ੍ਹਾਂ ਦਾ ਲੱਗਦਾ ਕਿ ਹੰਗਾਮਿਆਂ ਦੀ ਭੇਂਟ ਚੜੇਗਾ ਜਾਂ ਕੁਝ ਸਿਰੇ ਵੀ ਲੱਗੇਗੀ ਗੱਲ?
ਜੀ ਦੇਖੋ, ਸੈਸ਼ਨ ਤਾਂ ਪੰਜਾਬ ਵਿਧਾਨ ਸਭਾ ਦਾ ਹਮੇਸ਼ਾ ਹੀ ਆਪਾਂ ਕਹਿੰਦੇ ਹਾਂ ਕਿ ਸੈਸ਼ਨ ਤਾਂ ਅਹਿਮ ਹੁੰਦਾ ਹੀ ਹੈ, ਕਿਉਂਕਿ ਇੱਕ ਦਿਨ ਦੇ ਸੈਸ਼ਨ ਦੇ ਉੱਤੇ ਹੀ ਭਾਰੀ ਖਰਚਾ ਆਉਂਦਾ, ਪ੍ਰਬੰਧਾਂ ਨੂੰ ਲੈ ਕੇ, ਇੱਕ ਸੌ ਸਤਾਰਾਂ ਵਿਧਾਇਕਾਂ ਦੇ ਟੀ ਏ ਡੀ ਏ ਨੂੰ ਲੈ ਕੇ, ਅਮਲੇ ਫੈਲੇ ਦੇ ਖਰਚਿਆਂ ਨੂੰ ਲੈ ਕੇ, ਹੋਰ ਬਹੁਤ ਸਾਰਾ ਖਰਚਾ ਉਹਦੇ ਨਾਲ ਜੁੜਿਆ ਹੁੰਦਾ ਹੈ।
ਹੂੰ
ਸੋ ਕੀਮਤੀ ਸੈਸ਼ਨ ਹੈ। ਪੈਸੇ ਟਕੇ ਦੇ ਇਲਾਵਾ ਕੀਮਤੀ ਸੈਸ਼ਨ ਇਸ ਕਰਕੇ ਵੀ ਹੈ, ਜਦੋਂ ਇੱਕ ਸੌ ਸਤਾਰਾਂ ਵਿਧਾਨ ਸਭਾ 'ਚ ਮੈਂਬਰ ਸਾਡੇ ਬੈਠਣਗੇ ਜਾ ਕੇ, ਤਾਂ ਪੰਜਾਬ ਦੇ ਮੁੱਦਿਆਂ ਦੀ ਚਰਚਾ ਹੋਣੀ ਚਾਹੀਦੀ ਹੈ। ਉਮੀਦ ਕੀਤੀ ਜਾਂਦੀ ਹੈ, ਤਵੱਕੋ ਕਰਦੇ ਹਾਂ, ਹਾਲਾਂਕਿ ਹੁੰਦਾ ਨਹੀਂ ਇਸ ਤਰ੍ਹਾਂ। ਪੰਜਾਬੀ ਤਵੱਕੋ ਕਰਦੇ ਆ ਕਿ ਜਦੋਂ ਪੰਜਾਬ ਵਿਧਾਨ ਸਭਾ ਦਾ ਦੋ ਰੋਜ਼ਾ ਸੈਸ਼ਨ ਆਏਗਾ ਤਾਂ ਉੱਥੇ ਕੀਮਤੀ ਮੁੱਦਿਆਂ ਦੇ ਪੰਜਾਬ ਦੇ ਭਵਿੱਖ ਬਾਰੇ ਚਰਚਾ ਹੋਏਗੀ। ਇਸ ਸੈਸ਼ਨ ਬਾਰੇ ਤਾਂ ਕੋਈ ਦੋ ਰਾਏ ਨਹੀਂ, ਕੀਮਤੀ ਹੈ, ਪਰ ਸੈਸ਼ਨ ਦਾ ਜਿੱਥੋਂ ਤੱਕ ਰਹਿਣ ਦਾ ਸਵਾਲ ਹੈ, ਆਪਾਂ ਇਹ ਵੀ ਅੰਦਾਜ਼ੇ ਨਾਲ ਕਹਿ ਸਕਦੇ ਹਾਂ ਗੱਲ ਕਿ ਮੁਕੰਮਲ ਤੌਰ ਤੇ ਟਕਰਾਅ ਵਾਲਾ ਸੈਸ਼ਨ ਬਣਨ ਜਾ ਰਿਹਾ।
ਜੀ
ਕਿਉਂ? ਇਸ ਕਰਕੇ ਕਿ ਹਾਕਮ ਧਿਰ ਨੇ ਜਿਹਨਾਂ ਦੋ ਰੋਜ਼ਾ ਸੈਸ਼ਨ ਬੁਲਾਇਆ, ਉਹਨਾਂ ਦਾ ਆਪਣਾ ਏਜੰਡਾ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਸਪੀਕਰ ਪੰਜਾਬ ਵਿਧਾਨ ਸਭਾ ਨੇ ਸੈਸ਼ਨ ਬੁਲਾਇਆ, ਕੈਬਨਿਟ ਦੀ ਸਹਿਮਤੀ ਹੈ, ਹਾਕਮ ਧਿਰ ਦਾ ਏਜੰਡਾ ਹੈ। ਏਜੰਡਾ ਕੀ ਹੈ? ਬੇਅਦਬੀ ਦਾ ਮੁੱਦਾ ਵੱਡਾ ਹੈ ਸਭ ਤੋਂ ਪਹਿਲਾਂ ਤਾਂ। ਬੇਅਦਬੀ ਦੇ ਮੁੱਦੇ ਤੇ ਕਹਿੰਦੇ ਸਖਤ ਕਾਨੂੰਨ ਬਣਾਇਆ ਜਾਏਗਾ। ਆਪਾਂ ਜਾਣਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਕਿੰਨੀਆਂ ਸਰਕਾਰਾਂ ਨਿਕਲ ਗਈਆਂ, ਵਾਅਦੇ ਹੋਏ, ਵਾਅਦੇ ਤੇ ਵਾਅਦੇ ਹੋਏ, ਇਹਦੇ ਬਾਵਜੂਦ ਵੀ ਕੋਈ ਨਿਆਂ ਤੇ ਇਨਸਾਫ ਨਹੀਂ ਮਿਲਿਆ। ਕਿਧਰੇ ਹੁਣ ਕਿਹਾ ਜਾ ਰਿਹਾ ਕਿ ਇਸ ਮਾਮਲੇ 'ਚ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਜੇ ਸਖਤ ਕਾਨੂੰਨ ਬਣੇਗਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਮੈਂ ਬਿਆਨ ਹੀ ਪੜ੍ਹਿਆ ਹੋਏਗਾ ਤਾਂ ਸੈਸ਼ਨ ਜੋ ਕੁਝ ਆਏਗਾ ਸਾਹਮਣੇ, ਉਹਨਾਂ ਨੇ ਕਿਹਾ ਕਿ ਕਾਨੂੰਨ ਅਸੀਂ ਇਹੋ ਜਿਹਾ ਚਾਹੁੰਦੇ ਹਾਂ, ਸਿੱਧੇ ਜਾਂ ਅਸਿੱਧੇ ਤੌਰ ਤੇ ਜਿਹੜਾ ਵੀ ਬੇਅਦਬੀ ਦੀਆਂ ਘਟਨਾਵਾਂ ਲਈ ਜ਼ਿੰਮੇਵਾਰ ਹੋਵੇ ਉਸ ਨੂੰ ਸਜ਼ਾ ਮਿਲਣੀਆਂ ਚਾਹੀਦੀਆਂ ਔਰ ਨਿਆਂ ਮਿਲਣਾ ਚਾਹੀਦਾ। ਇਹ ਤਾਂ ਦੇਖਿਆ ਜਾਏਗਾ, ਇਹ ਤਾਂ ਹਾਕਮ ਧਿਰ ਦਾ ਏਜੰਡਾ ਹੈ। ਹਾਕਮ ਧਿਰ ਦੇ ਏਜੰਡੇ ਦੇ ਅੰਦਰ ਹੀ ਬਹੁਤ ਸਾਰੀਆਂ ਚੁਣੌਤੀਆਂ ਆਪਣੇ ਆਪ ਛੁਪੀਆਂ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਬੇਅਦਬੀ ਦੀਆਂ ਤਾਰਾਂ ਜਿਹੜੀਆਂ ਜਾ ਕੇ ਸਿਰਸਾ ਦੇ ਡੇਰੇ ਦੇ ਮੁਖੀ ਨਾਲ ਜੁੜਦੀਆਂ, ਕੀ ਉਹ ਡੇਰਾ ਸਿਰਸਾ ਦਾ ਜਿਹੜਾ ਮੁਖੀ ਹੈ ਉਸ ਨੂੰ ਹੱਥ ਪਾਇਆ ਜਾਏਗਾ?
ਜੀ ਜੀ
ਸਖਤ ਕਾਨੂੰਨ ਬਣਾਉਣ ਦੀ ਗੱਲ ਤਾਂ ਤਾਂ ਹੀ ਹੈ ਨਾ ਜਿਹੜੇ ਅਸਲ ਦੋਸ਼ੀਆਂ ਨੂੰ ਲਿਆਂਦਾ ਜਾਏਗਾ, ਕਾਬੂ ਕੀਤਾ ਜਾਏਗਾ।
ਹੂੰ
ਤੇ ਜੇ ਪੋਲਿਟਿਕਸ ਹੀ ਕਰਨੀ ਹੈ, ਉਹ ਤਾਂ ਪਿਛਲੀਆਂ ਤਿੰਨ ਸਰਕਾਰਾਂ ਦੇ ਸਮੇਂ ਤੋਂ ਹੁੰਦੀ ਰਹੀ ਹੈ, ਹੁਣ ਵੀ ਹੁੰਦੀ ਰਹੇਗੀ।
ਬਿਲਕੁਲ।
ਸੋ ਦੇਖਣ ਵਾਲੀ ਗੱਲ ਹੈ ਕਿ ਸਖਤ ਕਾਨੂੰਨ ਬਣਨ ਦੇ ਨਾਲ ਨਾਲ ਕਾਨੂੰਨ ਤਾਂ ਬਣੇਗਾ, ਪਰ ਇਹ ਹੈ ਕਿ ਕਾਨੂੰਨੀ ਜਿਹੜੀ ਕਿੰਨੀ ਕੁ ਪ੍ਰਕਿਰਿਆ ਜਿਹੜੀ ਹੈਗੀ ਹੈ ਦਮਦਾਰ ਹੋਏਗੀ, ਜ਼ਮੀਨੀ ਹਕੀਕਤ ਦਾ ਹਾਕਮ ਧਿਰ ਦਾ ਇੱਕ ਅਪਰੋਚ ਆ, ਨਜ਼ਰੀਆ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਗੱਲ ਕਰੀਏ ਆਪਾਂ ਵਿਰੋਧੀ ਧਿਰ ਦੀ, ਵਿਰੋਧੀ ਧਿਰ ਕੋਲੇ ਇਦੋਂ ਵੀ ਵੱਡੇ ਏਜੰਡੇ ਆ। ਸਭ ਤੋਂ ਵੱਡਾ ਏਜੰਡਾ ਇਸ ਵੇਲੇ ਜਿਹੜਾ ਬਣਿਆ, ਅਮਨ ਕਾਨੂੰਨ ਵੀ ਗੱਲ ਠੀਕ ਹੈ, ਪਰ ਲੈਂਡ ਪੂਲਿੰਗ ਸਿੱਧੇ ਤੌਰ ਤੇ ਇੱਕ ਤਰ੍ਹਾਂ ਦਾ ਪੋਲੀਟੀਕਲ ਏਜੰਡਾ ਹੈ। ਲੈਂਡ ਪੂਲਿੰਗ ਐਸਾ ਏਜੰਡਾ ਹੈ ਜਿਹਦੇ ਤੇ ਸਮੁੱਚੀਆਂ ਵਿਰੋਧੀ ਧਿਰਾਂ ਦੀ ਸਹਿਮਤੀ ਹੈ, ਚਾਹੇ congress ਹੈ ਮੁੱਖ ਵਿਰੋਧੀ ਧਿਰ, ਚਾਹੇ akalidal ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਸਾਰੇ ਇੱਕ ਪਾਸੇ ਤੇ ਹਾਕਮ ਧਿਰ ਇੱਕ ਪਾਸੇ। ਸੋ ਇਸੇ ਕਰਕੇ ਜਿਹੜੇ ਮੁੱਖ ਵਿਰੋਧੀ ਧਿਰ ਦੇ ਆਗੂ ਆ partapbajwa, ਉਹਨਾਂ ਵੱਲੋਂ ਸਪੀਕਰ ਵਿਧਾਨ ਸਭਾ ਨੂੰ ਪੱਤਰ ਵੀ ਲਿਖਿਆ ਗਿਆ ਕਿ ਭਾਈ ਸਾਹਿਬ ਕਿਰਪਾ ਕਰਕੇ ਦੋ ਦਿਨ ਦਾ ਸੈਸ਼ਨ ਹੋਰ ਵਧਾਇਆ ਜਾਵੇ।
ਜੀ।
ਸੈਸ਼ਨ ਵਧਾਏ ਜਾਣ ਦੀ ਸੰਭਾਵਨਾ ਤਾਂ ਬਹੁਤ ਘੱਟ ਹੁੰਦੀ ਹੈ, ਕਿਉਂਕਿ ਅਕਸਰ ਸਾਡੀ ਜਿਹੜੀ ਰਾਜਨੀਤੀ ਹੈ ਜਾਂ ਪੋਲਿਟਿਕਸ ਹੈ, ਜਮਹੂਰੀਅਤ ਦੀ ਬਹੁਤ ਗੱਲਾਂ ਕਰਦੇ ਆ, ਕਦਰ ਕਰਦੇ ਆ, ਪਰ ਜੇ ਕੋਈ ਜਮਹੂਰੀਅਤ ਦੀ ਗੱਲ ਕੀਤੀ ਜਾਵੇ ਤਾਂ ਮੰਨਣਾ ਜਾਂ ਨਾ ਮੰਨਣਾ ਉਹ ਹਾਕਮ ਧਿਰ ਦੀ ਮਰਜ਼ੀ ਹੈ।
ਹੂੰ ਜੀ
ਜੋ ਸੈਸ਼ਨ ਵਧਣ ਦੀ ਸੰਭਾਵਨਾ ਤਾਂ ਕੋਈ ਲੱਗਦੀ ਨਹੀਂ, ਪਰ ਵਿਰੋਧੀ ਧਿਰ ਵੱਲੋਂ ਕਿਹਾ ਜ਼ਰੂਰ ਗਿਆ।
ਬਿਲਕੁਲ।
ਹੁਣ ਜੇ ਲੈਂਡ ਪੂਲਿੰਗ ਦੀ ਗੱਲ ਆਏਗੀ, ਉੱਥੇ ਅਮਨ ਕਾਨੂੰਨ ਦਾ ਮੁੱਦਾ ਆਏਗਾ। ਇਸੇ ਤਰੀਕੇ ਦੇ ਨਾਲ ਉੱਥੇ ਮੁੱਦਾ ਆ ਰਿਹਾ ਜਿਹੜਾ ਹੈਗਾ, ਜਿਹੜਾ ਭਾਖੜਾ ਡੈਮ ਹੈ, ਦੂਜੇ ਸਾਡੇ ਡੈਮ ਹੈ, ਉਹਨਾਂ ਤੇ ਕੇਂਦਰੀ ਸੁਰੱਖਿਆ ਬਲ ਜਿਹੜੇ ਤਾਇਨਾਤ ਹੈ ਉਹਨਾਂ ਦੀ ਵਾਪਸੀ ਦਾ ਮੁੱਦਾ ਕਿ ਉਹ ਤਾਇਨਾਤ ਨਹੀਂ ਕੀਤੇ ਜਾ ਸਕਦੇ।
ਹੂੰ
ਕਿੰਨਾ ਵੇਲੇ ਫੈਸਲਾ ਹੋਇਆ ਜਾਂ ਕਿੰਨਾ ਵੇਲੇ ਕੰਸੈਸ਼ਨ ਰਾਇ ਦਿੱਤੀ ਗਈ congress ਸਰਕਾਰ ਵੇਲੇ ਵੀਹ ਸੌ ਇੱਕੀ ਦੇ ਵਿੱਚ। ਉਹ ਹੁਣ ਕਹਿੰਦੇ ਆਪ ਵਾਲੇ ਕਿ ਉਹ ਜਿਹੜਾ ਫੈਸਲਾ ਸੀ ਉਹ ਵਾਪਸ ਕਰਾਉਣਾ ਤੇ ਵਾਪਸ ਵੀ ਵਿਧਾਨ ਸਭਾ 'ਚ ਮਤਾ ਕਰਕੇ ਕਰਾਉਣਾ।
ਜੀ ਜੀ
ਕੀ ਉੱਥੇ ਹੁਣ congress, ਭਾਜਪਾ, akalidal ਮਤੇ ਦੀ ਹਮਾਇਤ ਕਰਨਗੇ ਜਾਂ ਖਿਲਾਫਤ ਜਾਣਗੇ? ਸੋ ਇਸ ਕਰਕੇ ਮੁੱਦੇ, ਜੇ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ, ਮੁੱਦੇ ਜ਼ਰੂਰ ਵੱਡੇ ਆ, ਪਰ ਸਥਿਤੀ ਸਿੱਧੇ ਤੌਰ ਤੇ ਟਕਰਾਅ ਵਾਲੀ, ਆਪ ਇੱਕ ਪਾਸੇ ਔਰ ਦੂਜੀਆਂ ਵਿਰੋਧੀ ਧਿਰਾਂ ਇੱਕ ਪਾਸੇ ਖੜੀਆਂ। ਦੋ ਰੋਜ਼ਾ ਸੈਸ਼ਨ ਹੈ, ਉਮੀਦ ਤਾਂ ਇਹੀ ਕਰਦੇ ਹਾਂ ਕਿ ਪੰਜਾਬ ਦੇ ਮੁੱਦਿਆਂ ਤੇ ਚੰਗੀ ਗੱਲ ਹੋਣੀ ਚਾਹੀਦੀ ਹੈ ਔਰ ਪੰਜਾਬ ਦੀ ਬਿਹਤਰੀ ਲਈ ਮਸਲੇ ਹੱਲ ਹੋਣ ਲਈ ਡਿਸਕਸ਼ਨਸ ਹੋਣੀਆਂ ਚਾਹੀਦੀਆਂ।
ਹੂੰ ਜੀ ਜੀ
ਕੀਮਤੀ ਸਦਨ ਹੈ, ਪਰ ਸੰਭਾਵਨਾ ਘੱਟ ਹੀ ਨਜ਼ਰ ਆ ਰਹੀ ਹੈ।
ਹੂੰ
ਜੀ
ਜੀ ਸੋ ਸਭ ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਜੋ ਟ੍ਰੇਡ ਯੂਨੀਅਨ ਨੇ, ਦਸ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਜਿਹੜਾ ਉਹ ਦਿੱਤਾ ਗਿਆ। ਹੁੰਗਾਰਾ ਜਿਹੜਾ ਬਹੁਤ ਵੱਡਾ ਮਿਲ ਵੀ ਰਿਹਾ ਕਿਤੇ ਥਾਵਾਂ ਤੇ ਤੇ ਕਈ ਥਾਵਾਂ ਤੇ ਅਸਰ ਨਹੀਂ ਵੀ ਵੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੇ ਮਜ਼ਦੂਰ ਨੇ ਉਹ ਇਸ ਲਈ, ਮਜ਼ਦੂਰ ਕਿਸੇ ਵੀ ਤਰੀਕੇ ਦਾ ਹੋ ਸਕਦਾ ਹੈ, ਕਿਉਂਕਿ ਸਾਰੇ ਹੀ ਮਜ਼ਦੂਰ ਆ ਆਪਾਂ ਐਂਡ ਆਫ the time, ਕੋਈ ਵੱਡਾ ਕੰਮ ਕਰ ਰਿਹਾ, ਕੋਈ ਛੋਟਾ ਕਰ ਰਿਹਾ। ਤਾਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹਦੇ ਵਿਰੁੱਧ ਕਿਤੇ ਨਾ ਕਿਤੇ ਉਤਰਨ ਦਾ ਫੈਸਲਾ ਜਿਹੜਾ ਉਹ ਮਜ਼ਦੂਰਾਂ ਨੇ ਕੀਤਾ। ਤਾਂ ਅਜਿਹੇ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੋ ਰਿਹਾ ਕਿ ਅੱਜ ਬੱਸਾਂ ਦਾ ਵੀ ਚੱਕਾ ਜਾਮ ਹੈ, ਤਿੰਨ ਦਿਨਾਂ ਦੇ ਲਈ ਹੜਤਾਲ ਹੈ। ਆਈਡੀਆ ਇਹ ਹੈ ਕਿ ਪੱਚੀ ਕਰੋੜ ਦੇ ਤਕਰੀਬਨ ਜਿਹੜੇ ਕਰਮਚਾਰੀ ਨੇ ਉਹ ਹੜਤਾਲ ਤੇ ਨੇ। ਕਿਵੇਂ ਦੇਖਦੇ ਹੋ ਜਿਹੜਾ ਇਹ ਐਡਾ ਵੱਡਾ ਮਾਰਜਨ ਹੈ ਪੱਚੀ ਕਰੋੜ ਲੋਕਾਂ ਦਾ ਹੜਤਾਲ ਤੇ ਹੋਣਾ, ਤੇ ਉਹ ਵੀ ਟ੍ਰੇਡ ਯੂਨੀਅਨਾਂ ਨੇ ਜਿਹੜਾ ਸੱਦਾ ਦਿੱਤਾ ਹੈ, ਪ੍ਰਭਾਵ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ, ਟ੍ਰੇਡ ਯੂਨੀਅਨ ਦਾ ਆਪਣਾ ਅਧਿਕਾਰ ਆ ਪ੍ਰੋਟੈਸਟ ਕਰਨ ਦਾ। ਜਿਹੜੀ ਕੇਂਦਰ ਸਰਕਾਰ ਆ, ਅਕਸਰ ਇਹਦੇ ਬਾਰੇ ਕਿਹਾ ਜਾਂਦਾ ਹੈ ਕਿ ਕਾਰਪੋਰੇਟ ਘਰਾਣਿਆਂ ਦੀ ਦੋਸਤ ਹੈ, ਜਾਣੀ ਜਿਹੜੇ ਮਜ਼ਦੂਰ ਸੰਗਠਨ ਹੈ, ਮਜ਼ਦੂਰ ਹੈ, ਵੱਖ ਵੱਖ ਅਦਾਰਿਆਂ 'ਚ ਕੰਮ ਕਰਦੇ ਹੈ, ਚਾਹੇ ਬੈਂਕਾਂ 'ਚ ਕੰਮ ਕਰਦੇ ਹੈ, ਰੇਲਵੇ 'ਚ ਕੰਮ ਕਰਦੇ ਹੈ, ਡਾਕਖਾਨੇ 'ਚ ਕੰਮ ਕਰਦੇ ਹੈ, ਹੋਰ ਜਿਹੜੇ ਕੇਂਦਰੀ ਵਿਭਾਗ ਆ ਉਹਨਾਂ 'ਚ ਕੰਮ ਕਰਦੇ ਆ, ਉਹਨਾਂ ਦਾ ਇੰਪੈਕਟ ਪੈਂਦਾ।
ਹੂੰ
ਕਿਉਂਕਿ ਬੈਂਕਿੰਗ ਸਿਸਟਮ ਦੇ ਆਪਾਂ ਗੱਲ ਕਰੀਏ, ਡਾਕਖਾਨਾ ਸਿਸਟਮ ਦੀ ਗੱਲ ਕਰੀਏ, ਬੇਸ਼ੱਕ ਕੇਂਦਰ ਦੇ ਅਧੀਨ ਆਉਂਦੇ ਆ, ਪਰ ਸਿੱਧੇ ਤੌਰ ਤੇ ਪ੍ਰਭਾਵ ਤਾਂ ਸੂਬਿਆਂ 'ਚ ਵੀ ਪੈਂਦਾ। ਕੇਵਲ ਇਹ ਨੀਤੀਆਂ ਦੀ ਇੱਥੋਂ ਤੱਕ ਨਹੀਂ ਕਿ ਕੇਂਦਰ ਨਾਲ ਜੁੜੇ ਮਾਮਲੇ ਆ, ਇਹਦਾ ਵੱਖ-ਵੱਖ ਅਦਾਰਿਆਂ ਨਾਲ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਵੱਖ-ਵੱਖ ਖੇਤਰਾਂ ਨਾਲ, ਚਾਹੇ ਟੀਚਿੰਗ ਹੈ, ਚਾਹੇ ਮੀਡੀਆ ਹੈ, ਚਾਹੇ ਹੋਰ ਅਦਾਰੇ ਹੈ, ਉਹਨਾਂ ਸਾਰਿਆਂ ਅਦਾਰਿਆਂ ਤੇ ਇੰਪੈਕਟ ਇਸ ਕਦਰ ਪੈ ਰਿਹਾ ਕਿ ਜਿਹੜੀਆਂ ਜੌਬ ਹੈਗੀਆਂ, ਇੱਕ ਤਾਂ ਉਹਨਾਂ ਦੀ ਗੈਰ ਯਕੀਨੀ ਦੀ ਹਾਲਤ ਬਣੀ ਵੀ ਹੈ ਕਿ ਕਿਸੇ ਮਜ਼ਦੂਰ ਨੂੰ ਕਿਸੇ ਵੇਲੇ ਵੀ ਕੱਢਿਆ ਜਾ ਸਕਦਾ, ਔਰ ਕਾਨੂੰਨ ਇਸ ਕਦਰ ਸਖਤ ਬਣਾਏ ਜਾ ਰਹੇ ਆ ਕਿ ਉਹਨਾਂ ਦੀ ਸੁਣਵਾਈ ਕੋਈ ਨਾ ਹੋਵੇ।
ਜੀ
ਖੈਰ, ਸੁਣਵਾਈ ਤਾਂ ਪਹਿਲਾਂ ਹੀ ਬੜੀ ਔਖੀ ਹੁੰਦੀ, ਮਜ਼ਦੂਰ ਨੂੰ ਲੜਨਾ ਆਪਣੇ ਮਾਲਕਾਂ ਦੇ ਖਿਲਾਫ ਬੜਾ ਔਖਾ ਹੁੰਦਾ ਹੈ। ਸਥਿਤੀਆਂ ਇਸ ਵੇਲੇ ਬਣੀਆਂ ਉਹਦੇ 'ਚ ਹੋਰ ਵੀ ਨਜ਼ਰ ਆ ਰਿਹਾ ਕਿ ਆਉਣ ਵਾਲੇ ਦਿਨ ਮਜ਼ਦੂਰਾਂ ਲਈ ਸੌਖੇ ਨਹੀਂ, ਪਰ ਸੰਗਠਿਤ ਤੌਰ ਤੇ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ। ਰੋਡਵੇਜ਼ ਦੇ ਜਿਹੜੇ ਕਰਮਚਾਰੀ ਉਹਨਾਂ ਵੱਲੋਂ ਹੜਤਾਲ ਕੀਤੀ ਗਈ, ਉਹਨਾਂ ਦੇ ਆਪਣੇ ਮੁੱਦੇ ਵੀ ਹੈ। ਪਰ ਇਸ ਹੜਤਾਲ ਦੇ ਵਿੱਚ ਕੇਵਲ ਇਹ ਨਹੀਂ ਕਿ ਬੈਂਕਾਂ ਵਾਲੇ, ਡਾਕਖਾਨਾ ਜਾਂ ਦੂਜੇ ਕੇਂਦਰੀ ਮੁਲਾਜ਼ਮ ਉਹੀ ਸ਼ਾਮਲ ਹੈ, ਬਲਕਿ ਜਿਹੜੇ ਗੈਰ ਸੰਗਠਿਤ ਮਜ਼ਦੂਰ ਤਬਕਾ ਹੈ, ਜਿਹੜਾ ਸਿੱਧੇ ਤੌਰ ਤੇ ਨੌਕਰੀਆਂ 'ਚ ਨਹੀਂ ਹੈ, ਉਹਨਾਂ ਦੀ ਵੀ ਹਮਾਇਤ ਹੈ, ਕਿਸਾਨ ਜਥੇਬੰਦੀਆਂ ਦੀ ਵੀ ਹਮਾਇਤ ਹੈ। ਵੀ ਕਹਿ ਰਹੀਆਂ ਕਿ ਸਰਕਾਰ ਸਖਤ ਵਤੀਰਾ ਅਪਣਾ ਰਹੀ ਹੈ, ਇਸ ਦੇ ਖਿਲਾਫ ਅਸੀਂ ਪ੍ਰੋਟੈਸਟ 'ਚ ਹਮਾਇਤ ਕਰਦੇ ਹਾਂ, ਸ਼ਾਮਲ ਹੁੰਦੇ ਹਾਂ। ਸੋ ਅੱਜ ਕਾਫੀ ਜਗ੍ਹਾ ਦੇ ਉੱਤੇ ਮੁਲਕ ਦੇ ਅੰਦਰ ਇਸ ਹੜਤਾਲ ਨਾਲ ਵੱਖ-ਵੱਖ ਖੇਤਰਾਂ 'ਚ ਪ੍ਰਭਾਵ ਪਿਆ। ਮਜ਼ਦੂਰਾਂ ਨੇ ਆਪਣਾ ਪ੍ਰੋਟੈਸਟ ਜ਼ਰੂਰ ਕੀਤਾ, ਜਥੇਬੰਦੀਆਂ ਨੇ। ਦੇਖਣ ਵਾਲੀ ਗੱਲ ਹੈ ਕਿ ਇਹਦਾ ਇੰਪੈਕਟ ਕੋਈ ਪਏਗਾ ਕਿ ਨਹੀਂ ਪਏਗਾ। ਜਿੱਦਾਂ ਦੀ ਕੇਂਦਰ ਦੀ ਸਰਕਾਰ ਹੈ, ਹੋ ਸਕਦਾ ਕਿ ਉਹਦੇ ਲਈ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਫੇਰ ਕੋਈ ਲੰਮੀ ਲੜਾਈ ਲੜਨੀ ਪਏ ਮਜ਼ਦੂਰ ਸੰਗਠਨਾਂ ਨੂੰ। ਪਰ ਅੱਜ ਉਹਨਾਂ ਨੇ ਆਪਣਾ ਪ੍ਰੋਟੈਸਟ ਜ਼ਾਹਰ ਕਰਕੇ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ ਕਿ ਅਸੀਂ ਤੁਹਾਡੀਆਂ ਕਾਰਪੋਰੇਟ ਘਰਾਣਿਆਂ ਨਾਲ ਜਿਹੜੀ ਜੁੜੀਆਂ ਹੋਈਆਂ ਨੀਤੀਆਂ, ਉਹਨਾਂ ਦਾ ਡਟ ਕੇ ਵਿਰੋਧ ਕਰਦੇ ਹਾਂ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ congress ਦੀ। ਪੰਜਾਬ congress ਦਾ ਕਾਟੋ ਕਲੇਸ਼ ਜੱਗ ਜ਼ਾਹਿਰ ਹੈ, ਭਾਵੇਂ ਲੁਧਿਆਣਾ ਚੋਣ ਦੇ ਦੌਰਾਨ ਬੜੀ ਨੌਟੰਕੀ ਜੀ ਕੀਤੀ ਗਈ ਕਿ ਅਸੀਂ ਤਾਂ ਇਕੱਠੇ ਹਾਂ, ਸਾਰੇ ਇੱਕੋ ਸਟੇਜ ਤੇ ਖੜੇ ਹਾਂ, ਪਰ ਜਦੋਂ ਹੀ ਨਤੀਜੇ ਆਏ ਤਾਂ ਸਾਰਾ ਕੁਝ ਬੜਾ ਵੱਖੋ ਵੱਖਰਾ ਹੋਇਆ। ਕਈਆਂ ਦੇ ਅਸਤੀਫੇ ਗਏ ਤੇ ਅੱਡੋ ਅੱਡ ਇੱਕ ਦੂਜੇ ਦੇ ਖਿਲਾਫ ਕਈ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਨੇ ਜਿਹੜੀਆਂ ਉਹ ਚੱਲੀਆਂ। ਸੋ ਅਜਿਹੇ ਦੇ ਵਿੱਚ ਭੂਪੇਸ਼ ਬਘੇਲ ਪਹਿਲਾਂ ਜ਼ਿੰਮੇਵਾਰੀ ਸਾਂਭੀ ਬੈਠੇ ਨੇ, ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਭਾਈ ਤੁਸੀਂ ਜਿਹੜਾ ਵੀ ਕੁਝ ਇਹ ਚੱਲ ਰਿਹਾ ਹੈ ਇਹਨੂੰ ਠੀਕ ਕਰੋ। ਕਿਵੇਂ ਦੇਖਦੇ ਹੋ ਇਸ ਨੂੰ ਕਿ ਭੂਪੇਸ਼ ਬਘੇਲ ਇਹ ਜ਼ਿੰਮੇਵਾਰੀ ਨਿਭਾ ਸਕਣਗੇ, ਕਿਉਂਕਿ ਜ਼ੋਰ ਤਾਂ ਉਹ ਲਗਾ ਰਹੇ ਨੇ ਪਿਛਲੇ ਸਮੇਂ ਤੋਂ?
ਦੇਖੋ, ਕੱਲ ਕੱਲੀ ਇਹ ਨਹੀਂ ਹੈ ਕਿ ਬਘੇਲ ਦੀ ਗੱਲ ਹੈਗੀ ਹੈ, ਨਾਲ ਖੜਗੇ ਸਾਹਿਬ ਉਹ ਵੀ ਨਾਲ ਉਨੇ ਜ਼ਿੰਮੇਵਾਰ ਹੈ।
ਜੀ।
ਖੜਗੇ ਹੁਣ ਕੌਮੀ ਪੱਧਰ ਦੇ ਪ੍ਰਧਾਨ ਹੈ, ਤੇ ਜਦੋਂ ਆਪਾਂ ਭੂਪੇਸ਼ ਬਘੇਲ ਦੀ ਗੱਲ ਕਰਦੇ ਹਾਂ, ਪੰਜਾਬ ਦੇ ਇੰਚਾਰਜ ਹੈ congress ਮਾਮਲਿਆਂ ਦੇ। ਦੋਨਾਂ ਆਗੂਆਂ ਨੂੰ ਕੇਂਦਰ ਦੀ ਲੀਡਰਸ਼ਿਪ ਨੇ ਜ਼ਿੰਮੇਵਾਰੀ ਸੌਂਪੀ ਹੈ ਕਿ ਪੰਜਾਬ congress ਜਿਹੜਾ ਕਲੇਸ਼ ਹੈ ਇਹ ਖਤਮ ਕੀਤਾ ਜਾਏ।
ਹੂੰ
ਆਪਾਂ ਜਾਣਦੇ ਹਾਂ ਇਹ ਕਲੇਸ਼ ਐਸਾ ਹੈ, ਪਿਛਲੀ ਵਿਧਾਨ ਸਭਾ ਵੇਲੇ ਐਸਾ ਕਲੇਸ਼ ਪਿਆ, ਐਸਾ ਕਲੇਸ਼ ਪਿਆ ਕਿ congress ਸੱਤਾ ਚ ਆਉਂਦੀ ਹੁੰਦੀ ਪਾਸੇ ਹੋ ਗਈ। ਸੱਤਾ congress ਦੇ ਹੱਥੋਂ ਇਸ ਕਰਕੇ ਨਿਕਲੀ ਕਿ ਵੱਡੀ ਪੱਧਰ ਤੇ ਆਪੋ ਧਾਪੀ ਸੀ।
ਬਿਲਕੁਲ
ਹੁਣ ਵੀ ਕੀ ਹੈ, ਹੁਣ ਵੀ ਦੇਖੋ ਜਿਹੜੇ ਵੱਡੇ ਆਗੂ ਆ, ਚੰਨੀ ਚੰਨੀ ਦੀ ਗੱਲ ਕਰ ਲਈਏ, rajawarring ਦੀ ਗੱਲ ਕਰ ਲਈਏ, partapbajwa ਦੀ ਗੱਲ ਕਰ ਲਈਏ, ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਹੋਰ ਇੱਕ ਤਾਂ ਆਗੂ ਹੋ ਸਕਦਾ ਜਿਹਦਾ ਨਾਂ ਲੈਣ ਤੋਂ ਸ਼ਾਇਦ ਰਹਿ ਗਿਆ ਹੋਏ।
ਹੂੰ ਜੀ।
ਇਹ ਸਾਰੇ ਆਗੂ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਦੇ ਅਹੁਦੇ ਦੇ ਦਾਅਵੇਦਾਰ ਹੈ। ਜੇ congress ਸੱਤਾ ਜਾਏਗੀ ਤਾਂ ਮੁੱਖ ਮੰਤਰੀ ਕੌਣ ਹੋਏਗਾ? ਇਹ ਪਹਿਲਾਂ ਹੀ ਤਿਆਰ ਹੋ ਕੇ ਬੈਠਦੇ ਆ ਕਿ ਮੁੱਖ ਮੰਤਰੀ ਮੈਂ ਹੋਵਾਂਗਾ। ਸੋ ਇਸ ਤਰ੍ਹਾਂ ਦੀ ਲੜਾਈ ਪੈਦਾ ਕਰਦੇ ਆ। ਉਹ ਇਹ ਕਹਿੰਦੇ ਆ ਕਿ ਜੇ ਮੈਂ ਮੁੱਖ ਮੰਤਰੀ ਨਹੀਂ ਬਣਾਂਗਾ ਤਾਂ ਫਿਰ ਦੂਜੇ ਨੂੰ ਨਹੀਂ ਬਣਨ ਦਿਆਂਗਾ। ਇਹੋ ਜਿਹੇ ਹਾਲਾਤ ਪੈਦਾ ਕਰਦੇ ਆ। congress ਦੀ ਕੋਸ਼ਿਸ਼ ਹੈ, ਕਿਉਂਕਿ ਹਰਿਆਣੇ 'ਚ ਵੀ congress ਨੂੰ ਝਟਕਾ ਲੱਗ ਚੁੱਕਾ ਹੈ। ਹਰਿਆਣਾ 'ਚ ਵੀ congress ਸੱਤਾ ਦੇ ਕਾਫੀ ਨੇੜੇ ਚਲੀ ਗਈ ਸੀ, ਪਰ ਉੱਥੇ ਵੀ ਸੱਤਾ ਤੱਕ ਨਹੀਂ ਪਹੁੰਚ ਸਕੇ। ਵੱਡਾ ਕਾਰਨ ਆਪਸੀ ਫੁੱਟ। ਪੰਜਾਬ 'ਚ ਅਜੇ ਵੀ ਲੱਗਦਾ ਕਿ congress ਨੇ ਕੋਈ ਸਬਕ ਸਿੱਖਿਆ ਨਹੀਂ ਲੱਗਦਾ। ਆਪਾਂ ਜਿੱਦਾਂ ਲੁਧਿਆਣਾ ਪੱਛਮੀ ਦਾ ਇਲੈਕਸ਼ਨ ਦਾ ਜ਼ਿਕਰ ਕਰਦੇ ਹਾਂ, ਉੱਥੇ ਜਾਣੀ ਵੋਟਾਂ ਪੈਣ ਤੱਕ ਜਿਹੜਾ ਉਮੀਦਵਾਰ ਸੀ ਉਹ ਵੀ ਆਪਣੇ ਤਰੀਕੇ ਨਾਲ ਚੱਲਿਆ, ਪੰਜਾਬ congress ਦਾ ਜਿਹੜਾ ਪ੍ਰਧਾਨ ਸੀ ਆਪਣੇ ਤਰੀਕੇ ਨਾਲ, ਦੂਜੇ ਜਿਹੜੇ ਵੱਡੇ ਆਗੂ ਸੀ ਉਹ ਵੀ ਆਪਣੇ ਆਪਣੇ ਤਰੀਕੇ ਨਾਲ। ਹੁਣ ਜੇ ਆਪਾਂ ਇੱਕ ਦਿਨ ਪਹਿਲਾਂ ਦੀ ਵੀ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਨੇ, ਜਿਹੜੇ ਪਹਿਲਾਂ ਸਾਬਕਾ ਮੁੱਖ ਮੰਤਰੀ ਰਹੇ ਹੈ ਤੇ ਮੁੱਖ ਮੰਤਰੀ ਦੇ ਅਹੁਦੇ ਦੇ ਹੁਣ ਵੀ ਦਾਅਵੇਦਾਰ ਹੈ, ਉਹਨਾਂ ਵੱਲੋਂ ਕੀ ਕਿਹਾ ਗਿਆ? ਉਹਨਾਂ ਨੇ ਅਰਵਿੰਦ kejriwal ਬਾਰੇ ਟਿੱਪਣੀ ਕੀਤੀ ਹੈ ਕਿ ਜੇ ਅਸੀਂ ਸੱਤਾ 'ਚ ਆਏ ਤੇ ਇਹਨਾਂ ਨਾਲ ਫੜ ਕੇ ਜਿਹੜਾ ਭੈੜੀ ਕਰਾਂਗੇ। ਹੁਣ ਚੰਨੀ ਕੌਣ ਹੁੰਦਾ ਹੈ? ਕੀ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਅਹੁਦੇ ਦਾ ਦਾਅਵੇਦਾਰ ਬਣ ਗਿਆ ਇਸ ਤਰ੍ਹਾਂ ਦਾ ਬਿਆਨ ਦੇ ਕੇ?
ਇਹਦੇ ਨਾਲ ਹੀ ਕਲੇਸ਼ ਅੱਗੇ ਵਧਦਾ, ਫਿਰ ਸੁਖਜਿੰਦਰ ਰੰਧਾਵਾ ਬੋਲਦਾ, ਬਾਜਵਾ ਬੋਲਦਾ, ਰਾਜਾ ਵੜਿੰਗ ਬੋਲਦਾ। ਸੋ ਇਹ ਕਲੇਸ਼ ਖਤਮ ਕਰਨ ਦੇ ਲਈ ਭੂਪੇਸ਼ ਬਘੇਲ ਤੇ ਖੜਗੇ ਉਹਨਾਂ ਦੀ ਜ਼ਿੰਮੇਵਾਰੀ ਸਾਂਝੇ ਤੌਰ ਤੇ ਲਾਈ ਗਈ ਹੈ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਇਹ ਜ਼ਿੰਮੇਵਾਰੀ ਜਿਹੜੀ ਹੈ ਕਿੰਨੀ ਕੁ ਨਿਭਾਈ ਜਾਏਗੀ ਜਾਂ ਅਨੁਸ਼ਾਸਨ ਕਿੰਨਾ ਕੁ ਮੰਨਿਆ ਜਾਏਗਾ। ਇਹ ਗੱਲ ਪੱਕੀ ਹੈ, ਆਮ ਅਕਸਰ ਮੀਡੀਆ 'ਚ ਰਾਏ ਵੀ ਹੈ ਲੋਕਾਂ ਦੀ, ਵੋਟਰਾਂ ਦੀ, ਉਹਨਾਂ ਦੇ ਹਮਾਇਤੀਆਂ ਦੀ ਵੀ ਰਾਏ ਹੋਏਗੀ। ਜੇ congress 'ਚ ਫੁੱਟ ਰਹੀ ਤਾਂ ਜਿਹੜੀ ਸਤਾਈ ਦੀ ਵਿਧਾਨ ਸਭਾ ਹੈ, ਪੱਲੇ ਉਹਦੇ 'ਚ ਵੀ ਨਹੀਂ ਕੁਝ ਪੈਣ ਲੱਗਿਆ।
ਜੀ ਹੂੰ
ਜਿੱਦਾਂ ਆਪਾਂ ਐਸ ਵਾਈ ਐਲ ਦਾ ਜ਼ਿਕਰ ਕੀਤਾ ਨਾ ਕਿ ਖਾਲੀ ਹੱਥ ਗਏ ਤੇ ਖਾਲੀ ਹੱਥ ਵਾਪਸ ਆ ਗਏ, ਇੱਦਾਂ ਹੀ ਜਿਹੜੀ ਸਤਾਈ ਦੀ ਵਿਧਾਨ ਸਭਾ ਚੋਣ ਹੈ, ਜਨਰਲ ਚੋਣ, ਆਮ ਚੋਣ ਜਿਹੜੀ ਹੈਗੀ ਹੈ, ਜੇ congress ਇਕੱਠੀ ਨਹੀਂ ਹੋਏਗੀ ਤਾਂ ਸਤਾਈ ਤੱਕ ਖਾਲੀ ਹੱਥ ਜਾਏਗੀ, ਖਾਲੀ ਹੱਥ ਲੋਕ ਇਸ ਨੂੰ ਵਾਪਸ ਭੇਜ ਦੇਣਗੇ। ਨਿਰਭਰ ਕਰਦਾ ਕਿ ਕਿੰਨਾ ਕੁ ਅਨੁਸ਼ਾਸਨ ਪਾਰਟੀ 'ਚ ਆਏਗਾ। ਜੀ
ਜੀ ਸਿੱਧੂ ਸਾਹਿਬ, ਗੱਲ ਇਹ ਵੀ ਹੈ ਕਿ ਇਸ ਚੋਣ ਤੋਂ ਬਾਅਦ, ਲੁਧਿਆਣਾ ਚੋਣ ਤੋਂ ਬਾਅਦ ਰਾਜਾ ਵੜਿੰਗ ਵੀ ਕਾਫੀ ਸ਼ਾਂਤ ਜਿਹੇ ਦਿਖਾਈ ਦੇ ਰਹੇ ਨੇ, ਉਸ ਤੋਂ ਬਾਅਦ ਖਾਸ ਦਿਸੇ ਨਹੀਂ ਹੈ ਉਹ।
ਦੇਖੋ, ਰਾਜਾ ਵੜਿੰਗ ਦੀ ਜੇ ਆਪਾਂ ਗੱਲ ਕਰੀਏ, ਪੰਜਾਬ congress ਦੇ ਪ੍ਰਧਾਨ ਹੈ, ਯੁਵਾ ਨੇਤਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਕਿਸੇ ਨੂੰ ਆਸਾਂ ਉਮੀਦਾਂ ਰੱਖਣੀਆਂ ਕਿਸੇ ਦਾ ਅਧਿਕਾਰ ਹੈ। ਰਾਜਾ ਵੜਿੰਗ ਨੇ ਇੱਕ ਵਾਰੀ ਕਿਹਾ ਕਿ ਮੈਂ ਵੀ ਮੁੱਖ ਮੰਤਰੀ ਦਾ ਦਾਅਵੇਦਾਰ ਹੋ ਸਕਦਾ, ਪਹਿਲਾਂ ਹੀ ਕਿਹਾ ਉਹਨਾਂ ਨੇ, ਹੁਣ ਨਹੀਂ ਕਿ ਹੁਣ ਕਿਹਾ।
ਹੂੰ
ਪਰ ਰਾਜਾ ਵੜਿੰਗ ਦੇ ਖਿਲਾਫ ਵੀ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਪਾਰਟੀ ਹਾਈ ਕਮਾਂਡ ਕੋਲੇ ਗਈਆਂ ਵੀਆਂ ਏਕੇ ਨੂੰ ਲੈ ਕੇ ਕਿ ਵੀ ਏਕਤਾ ਨਾਲ ਸਾਰਿਆਂ ਨੂੰ ਲੈ ਕੇ ਗਏ। ਦੇਖੋ, ਪ੍ਰਗਟ ਸਿੰਘ ਬਾਰੇ ਮੰਨਿਆ ਜਾਂਦਾ ਕਿ ਉਹ ਕਾਫੀ ਸੰਜੀਦਾ congress ਦੇ ਆਗੂ ਹੈ। ਪ੍ਰਗਟ ਸਿੰਘ ਹੋਣ, ਆਸ਼ੂ ਹੋਣ, ਰਾਣਾ ਗੁਰਜੀਤ ਹੋਣ, ਉਹਨਾਂ ਨੇ ਆਪਣੇ ਤੌਰ ਤੇ ਚੋਣਾਂ 'ਚ ਲੁਧਿਆਣਾ ਪੱਛਮੀ ਧੜਾ ਬਣਾ ਕੇ ਰੱਖਿਆ। ਉਹ ਰਾਜਾ ਵੜਿੰਗ ਜਦੋਂ ਕਿ ਪਾਰਲੀਮੈਂਟ ਦੇ ਮੈਂਬਰ ਹੈ, ਉਹ ਲੁਧਿਆਣਾ ਦੀ ਨੁਮਾਇੰਦਗੀ ਕਰਦੇ ਹੈ। ਜਿਸ ਤਰ੍ਹਾਂ ਦੀ ਭੂਮਿਕਾ ਉਹਨਾਂ ਵੱਲੋਂ ਨਿਭਾਈ ਜਾਣੀ ਚਾਹੀਦੀ ਸੀ, ਉਹ ਭੂਮਿਕਾ ਨਿਭਾਈ ਨਹੀਂ ਗਈ ਲੁਧਿਆਣੇ 'ਚ ਔਰ ਉਹਦੇ ਨਤੀਜੇ ਵੀ ਸਾਹਮਣੇ ਆ ਗਏ ਆ।
ਜੀ ਜੀ
ਸੋ ਰਾਜਾ ਵੜਿੰਗ ਦੀ ਉਹਦੀ ਲੀਡਰਸ਼ਿਪ ਤੇ ਵੀ ਸਵਾਲ ਉੱਠ ਰਹੇ ਆ। ਦੂਜੇ ਪਾਸੇ ਰਾਣਾ ਗੁਰਜੀਤ ਹੈ, ਰਾਜਾ ਵੜਿੰਗ ਦੇ ਨਾਲ ਰਾਣਾ ਗੁਰਜੀਤ, ਰਾਜੇ ਤੇ ਰਾਣੇ ਜਦੋਂ ਆਪਸ ਵਿੱਚ ਲੜਨਗੇ ਤਾਂ ਪਤਾ ਨਹੀਂ ਫਿਰ ਕੌਣ ਰਾਜਾ ਬਣੇਗਾ ਤੇ ਕੌਣ ਰਾਣਾ ਰਹੇਗਾ। ਪਰ ਇੰਨੀ ਗੱਲ ਜ਼ਰੂਰ ਹੈ ਕਿ ਜੇ ਲੜਾਈ ਚੱਲਦੀ ਰਹੀ ਤਾਂ ਰਾਜਿਆਂ ਦਾ ਰਾਣਿਆਂ ਦੇ ਕੁਝ ਹੱਥ ਨਹੀਂ ਆਉਣਾ।
ਜੀ ਜੀ
ਹੋ ਸਕਦਾ ਫਿਰ ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਆ, ਆਮ ਆਦਮੀ ਕੋਲੇ ਸੱਤਾ ਚਲੀ ਜਾਏ ਜੇ ਖਾਸ ਆਦਮੀ ਲੜਦੇ ਰਹਿਣ।
ਜੀ ਸਿੱਧੂ ਸਾਹਿਬ, ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੱਲ ਮੁੱਖ ਮੰਤਰੀ ਉਹਨਾਂ ਨੇ ਕਰ ਦਿੱਤੀ, ਉਹਨਾਂ ਨੇ ਐਲਾਨ ਕਰ ਦਿੱਤਾ, ਪਰ ਇਸ ਦੇ ਵਿੱਚ ਕੀ ਕੁਝ ਹੈ, ਦਸ ਲੱਖ ਤੱਕ ਦੇ ਮੁਫਤ ਇਲਾਜ ਦੇ ਕਾਰਡ ਬਣਾਏ ਜਾ ਰਹੇ ਨੇ। ਗੱਲ ਬਹੁਤ ਸਾਰੇ ਸਵਾਲ ਆ ਰਹੇ ਨੇ ਕਿ ਰਜਿਸਟ੍ਰੇਸ਼ਨ ਦੀ ਗੱਲ, ਤਾਂ ਦੋ ਅਕਤੂਬਰ ਤੋਂ ਇਹ ਕਾਰਡ ਬਣਨੇ ਸ਼ੁਰੂ ਹੋ ਜਾਣਗੇ, ਜਿਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਤੁਹਾਡੇ ਨਜ਼ਦੀਕੀ ਹਸਪਤਾਲ ਜਾਂ ਫਿਰ ਜਿਹੜੇ ਤੁਹਾਡੇ ਨਜ਼ਦੀਕੀ ਸੁਵਿਧਾ ਕੇਂਦਰ ਨੇ ਉਹਨਾਂ ਦੇ ਵਿੱਚ ਦੋ ਅਕਤੂਬਰ ਤੋਂ ਸ਼ੁਰੂ ਹੋਏਗੀ, ਜਿਸ ਤੋਂ ਬਾਅਦ ਐਲੀਜੀਬਿਲਟੀ ਬਣੇਗੀ ਤੇ ਜਿਹੜੇ ਕਾਰਡ ਨੇ ਤੁਹਾਡੇ ਬਣਾ ਦਿੱਤੇ ਜਾਣਗੇ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਈਡੀ ਹੈ ਜਿਹੜਾ ਉਹ ਸਖਤ ਹੋਇਆ ਇਸ ਸਮੇਂ ਪੰਜਾਬ ਤੇ ਹਰਿਆਣਾ ਦੇ ਵਿੱਚ, ਕਿਉਂਕਿ ਡੋਂਕੀ ਰੂਟ ਦੇ ਜ਼ਰੀਏ ਜਿੰਨੇ ਵੀ ਲੋਕ ਬਾਹਰ ਗਏ ਸਨ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਅੱਜ ਛਾਪੇਮਾਰੀ ਹੋਈ ਹੈ। ਹੁਣ ਤੱਕ ਸਤਾਰਾਂ ਸ਼ਿਕਾਇਤਾਂ ਮਿਲ ਚੁੱਕੀਆਂ ਨੇ ਤੇ ਉਸ ਦੇ ਆਧਾਰ ਤੇ ਗਿਆਰਾਂ ਥਾਵਾਂ ਤੇ ਅੱਜ ਈਡੀ ਦੀ ਛਾਪੇਮਾਰੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਸਭ ਦੇ ਵਿੱਚੋਂ ਈਡੀ ਕੀ ਲੱਭ ਕੇ ਲਿਆਉਂਦਾ ਹੈ ਤੇ ਡੰਕੀ ਰੂਟ ਹੈ ਜਿਹੜਾ ਇਹ ਕਿੱਥੇ ਜਾ ਕੇ ਰੁਕਦਾ ਹੈ, ਜਾਂ ਫਿਰ ਇਸ ਦੀ ਰਫ਼ਤਾਰ ਹੈ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੇਗੀ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।